ਵਿਦੇਸ਼ ਭੇਜਣ ਦੇ ਨਾਮ ਤੇ ਲੋਕਾਂ ਨਾਲ ਕਰੋੜਾਂ ਲੱਖਾਂ ਰੁਪਏ ਦੀਆਂ ਠੱਗੀਆਂ ਹੋ ਰਹੀਆਂ ਹਨ, ਜਿਸ ਤੇ ਮੋਹਾਲੀ ਪੁਲਿਸ ਨੂੰ ਸਫਲਤਾ ਮਿਲੀ ਜਦੋਂ ਇੱਕ ਬਿਕਰਮਜੀਤ ਸਿੰਘ ਨਾਂ ਦੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ, ਜਿਸ ਨੇ ਵਿਦੇਸ਼ ਭੇਜਣ ਦੇ ਨਾਮ ਤੇ ਲੱਖਾਂ ਰੁਪਏ ਲੋਕਾਂ ਤੋਂ ਠੱਗੇ ਸਨ, ਜੋ ਕਿ ਵੱਖ ਵੱਖ ਜ਼ਿਲ੍ਹਿਆਂ ਵਿੱਚ ਵੀ ਮਾਮਲੇ ਦਰਜ ਹਨ। ਉਹ ਤੇ ਉਸਦੀ ਪਤਨੀ ਵਿਰੁੱਧ ਵੀ ਪੰਜ ਛੇ ਮਾਮਲੇ ਦੱਸਿਆ ਦਰਜ ਨੇ। ਇੱਕ ਜ਼ਿਲ੍ਹੇ ਫਰੋਡ ਕਰਕੇ ਦੂਜੇ ਜ਼ਿਲ੍ਹੇ 'ਚ ਸ਼ਿਫਟ ਹੋ ਜਾਂਦੇ ਸਨ। ਪੁਲਿਸ ਨੂੰ ਸਫਲਤਾ ਮਿਲੀ, ਸੂਚਨਾ ਮਿਲੀ ਕਿ ਵਿਅਕਤੀ ਆਣਾ ਬੋਰੀ ਬਿਸਤਰਾ ਬੰਨ੍ਹ ਕੇ ਵਿਦੇਸ਼ ਭੱਜਣ ਦੀ ਤਾਰਕ ਵਿੱਚ ਹੈ, ਜਿਸ ਨੂੰ ਏਅਰਪੋਰਟ ਤੋਂ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਗਿਆ, ਜੋ ਕਿ ਕੀਨੀਆ ਜਾਣ ਲਈ ਤਿਆਰ ਸੀ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿ ਰਹੇ ਨੇ ਮੋਹਾਲੀ ਪੁਲਿਸ ਦੇ ਅਧਿਕਾਰੀ, ਤੁਹਾਨੂੰ ਸੁਣਾਉਂਦੇ ਹਾਂ।
ਇਹ ਮੁੰਬਈ ਏਅਰਪੋਰਟ ਤੋਂ ਫੜਿਆ ਜੀ, ਸ਼ਿਵਾਜੀ ਟਰਮੀਨਲ ਤੋਂ, ਤੇ ਆਪਾਂ ਨੇ ਇਹਦੀ ਐਲਓਸੀ ਜਾਰੀ ਕੀਤੀ ਹੋਈ ਸੀਗੀ 2024 ਦੇ ਵਿੱਚ। ਤੇ ਇਸ ਐਲਓਸੀ ਦੇ ਵਿੱਚ ਅਸੀਂ ਇਹਨਾਂ ਨੂੰ, ਕਿਉਂਕਿ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਹਦਾਇਤਾਂ ਟਾਈਮਲੀ ਜਾਰੀ ਕੀਤੀਆਂ ਜਾਂਦੀਆਂ ਨੇ ਤੇ ਮਾਨਯੋਗ ਸਾਡੇ ਐਸਐਸਪੀ ਸਾਹਿਬ ਵੱਲੋਂ ਵੀ, ਤੇ ਟਾਈਮਲੀ ਰਿਮਾਈਂਡਰ ਆਪਾਂ ਸੈੱਟ ਕਰਦੇ ਹਾਂ ਕਿ ਕੋਈ ਵੀ ਇਮੀਗ੍ਰੇਸ਼ਨ ਫਰਾਡ ਜੇ ਸਾਡੇ ਏਰੀਏ ਚੋਂ ਕਰਕੇ ਜਾਂਦਾ ਹੈ ਤਾਂ ਉਹਦੀ ਆਪਾਂ ਐਲਓਸੀ ਜਾਰੀ ਕਰਾ ਦਈਏ।
ਇਸ ਟੋਟਲ ਕਿੰਨੇ ਪਰਚੇ ਸਰ?
ਇਹਦੇ ਤੇ ਜਿੱਥੇ ਤੱਕ ਸਾਡੇ ਧਿਆਨ ਚ ਆਇਆ, ਤਿੰਨ ਤੋਂ ਚਾਰ ਪਰਚੇ ਨੇ ਜੀ ਇਹਦੇ ਤੇ। ਦੋ ਪਰਚੇ ਤਾਂ ਇਹਦੇ ਤੇ ਅੰਮ੍ਰਿਤਸਰ ਨੇ, ਇੱਕ ਪਰਚਾ ਇਹਦੇ ਤੇ ਜਲੰਧਰ ਹੈ ਤੇ ਚੌਥਾ ਸਾਡੇ ਕੋਲ।
ਕਿੰਨੇ ਅਮਾਉਂਟ ਦੀ ਠੱਗੀ ਹੈ ਸਰ?
ਆਪਣੇ ਕੋਲ ਜੀ 23 25 ਲੱਖ ਦੀ ਠੱਗੀ ਸੀਗੀ। ਇੱਕ ਐਕਸ ਸਰਵਿਸਮੈਨ ਹੈ ਨਿਰਮਲਜੀਤ ਸਿੰਘ, ਉਹਨਾਂ ਦੇ ਬੇਟੇ ਨੂੰ ਬਾਹਰ ਭੇਜਣ, ਕੈਨੇਡਾ ਭੇਜਣ ਦੇ ਉਹਦੇ 'ਚ ਇਹਨੇ 25 ਲੱਖ ਦੀ ਠੱਗੀ ਮਾਰੀ ਸੀ।
ਸਰ, ਇਹਨਾਂ ਦੀ ਕੋਈ ਗੈਂਗ ਵੀ ਸੀ, ਹੋਰ ਵੀ ਨਾਲ ਰਲੇ ਹੋਏ ਸੀ ਕਿ ਇਕੱਲੇ ਹੀ ਮੀਆਂ ਬੀਵੀ?
ਇਹ ਬੇਸਿਕਲੀ ਇਹ ਤੇ ਇਹਨਾਂ ਦੀ ਵਾਈਫ ਲੋਕਾਂ ਕੋਲ ਜਾਂਦੇ ਸੀਗੇ ਤੇ ਆਪਣੀ ਟੀਮ ਇਹ area to area built up ਕਰਦੇ ਸੀ, ਜਿਹਦੇ ਵਿੱਚ ਇਹ ਕਰਦੇ ਸੀਗੇ ਕਿ ਜਿਸ ਵੀ ਏਰੀਏ 'ਚ ਜੋ ਮਤਲਬ ਚਾਹਵਾਨ ਲੋਕ ਸੀਗੇ ਬਾਹਰ ਜਾਣ ਦੇ, ਉਹਨਾਂ ਨੂੰ ਹੌਲੀ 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 ਇਹ ਪੂਰਾ ਮਤਲਬ ਜਿੱਥੇ ਆਪਾਂ ਇਹਦੀ ਡਾਇਰੀ ਚੈੱਕ ਕੀਤੀ ਹੈ, ਇਹ ਪੂਰਾ ਮੈਪਿੰਗ ਕਰਕੇ ਚੱਲਦੇ ਸੀਗੇ ਤੇ ਮੈਪਿੰਗ ਦੇ ਐਲੋਕੇਸ਼ਨ ਨਾਲ ਹੀ ਲੋਕਾਂ ਨੂੰ ਠੱਗਦੇ ਸੀ, ਭੋਲੇ ਭਾਲੇ ਲੋਕਾਂ ਨੂੰ।
ਤੇ ਸਰ, ਇਹ ਆਨਲਾਈਨ ਠੱਗੀ ਮਾਰਦੇ ਸੀ ਇਮੀਗ੍ਰੇਸ਼ਨ ਦੀ ਜਾਂ ਕੋਈ ਆਫਿਸ ਲੈਂਦੇ ਸੀ ਵੱਖ-ਵੱਖ ਜਗ੍ਹਾ ਤੇ?
ਨਹੀਂ, ਇਹ ਕੋਈ ਆਫਿਸ ਨਹੀਂ ਲੈਂਦੇ ਸੀਗੇ। ਪਹਿਲਾਂ ਉਹਨਾਂ ਨਾਲ ਨਾ ਆਪਣੇ ਰਿਲੇਸ਼ਨ ਬਿਲਟ ਅਪ ਕਰਦੇ ਸੀ ਕਿ ਫੈਮਿਲੀ ਰਿਲੇਸ਼ਨ ਬਿਲਡ ਕਰ ਲਏ ਉਹਨਾਂ ਨਾਲ, ਮੰਦਰ ਗੁਰਦੁਆਰੇ 'ਚ ਜਾਣਾ, then ਗੱਲਾਂ ਬਾਤਾਂ 'ਚ ਲੈ ਕੇ ਫਿਰ ਇਹੋ ਜਿਹੇ ਕੰਮ ਇਹ ਕਰਦੇ ਸੀ।
ਤੇ ਸਰ, ਇਹਦੀ ਵਾਈਫ ਵੀ ਪੂਰੀ ਨਾਲ ਮਿਲੀ ਹੋਈ ਹੈ ਇਸ ਬਿਜ਼ਨਸ ਵਿੱਚ ਕਿ ਉਹਦਾ ਵੈਸੇ ਮਤਲਬ?
ਜੀ। ਇਹ ਸਾਡੇ ਵਾਲੇ ਕੇਸ 'ਚ ਤਾਂ ਜੀ ਮਿਲੀ ਹੋਈ ਹੈ, ਉਹਦਾ ਨਾਂ ਹੈਗਾ ਨਵਨੀਤ ਕੌਰ। ਤੇ ਇਹ ਜਦੋਂ ਸਾਡੇ ਕੋਲ ਕੇਸ ਰਜਿਸਟਰ ਹੋਇਆ ਸੀਗਾ, ਉਸ ਟਾਈਮ ਜਿਹੜਾ ਨਿਰਮਲਜੀਤ ਸਿੰਘ ਦਾ ਬੇਟਾ ਸੀ, ਉਹਦੇ ਬੇਟੇ ਨੂੰ ਆਪਣੇ ਨਾਲ ਹੀ ਕੀਨੀਆ ਲੈ ਕੇ ਗਈ ਸੀ।
ਤੇ ਹੁਣ ਇਹਦਾ ਕਿੰਨੇ ਦਿਨ ਦਾ ਪੁਲਿਸ ਰਿਮਾਂਡ ਹੈ ਸਰ?
ਇਹਦੇ 4 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਜੀ ਅਸੀਂ।
ਪਾਸਪੋਰਟ ਸਰ, ਇਹ ਕਹਿੰਦੇ ਇਹਦੇ ਕੋਲ ਬਰਾਮਦ ਹੋਇਆ ਜਿਹੜਾ ਇਹਨੇ ਇੱਧਰੋਂ ਹੋਰੋਂ ਬਣਵਾਇਆ ਹੋਇਆ ਸੀਗਾ।
ਜੀ।
ਉਹਦੇ ਬਾਰੇ ਤੇ ਕੀ ਕਹੋਗੇ?
ਇਹਨੇ ਰੀਸੈਂਟਲੀ ਆਪਣਾ ਪਾਸਪੋਰਟ ਇੱਕ ਹੋਰ ਬਣਵਾਇਆ ਸੀਗਾ, ਕਿਉਂਕਿ ਇਹ ਪ੍ਰੋਕਲੈਮਡ ਅਫੈਂਡਰ ਹੈ, ਪੀਓ ਕਰਾਰ ਕੀਤਾ ਹੋਇਆ ਸੀ। ਇਹਦਾ ਪਹਿਲਾਂ ਵਾਲਾ ਜਿਹੜਾ ਪਾਸਪੋਰਟ ਸੀ, ਉਹ ਅੰਮ੍ਰਿਤਸਰ ਜਮ੍ਹਾਂ ਸੀ ਤੇ ਇਹ ਕਾਫੀ ਦਿਨ ਤੋਂ ਆਪਾਂ ਇਹਦੀ ਲੋਕੇਸ਼ਨ ਟਰੇਸ ਆਊਟ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਜਿਹਦੇ ਵਿੱਚ ਇਹਦੀ ਬਾਰ-ਬਾਰ ਲੋਕੇਸ਼ਨ ਚੇਂਜ ਹੋ ਰਹੀ ਸੀ। ਕਦੇ ਇਹਦੀ ਲੋਕੇਸ਼ਨ ਗੁਜਰਾਤ ਆ ਰਹੀ ਸੀ, ਕਦੇ ਇਹਦੀ ਲੋਕੇਸ਼ਨ ਦਿੱਲੀ ਆ ਰਹੀ ਸੀ ਤੇ ਜਦੋਂ ਲਾਸਟ ਦੀ ਲੋਕੇਸ਼ਨ ਪਟਨਾ ਆਈ ਤਾਂ ਤੁਹਾਨੂੰ ਸ਼ੱਕ ਹੋਇਆ ਕਿ ਇਹ ਸ਼ਾਇਦ ਭੱਜਣ ਦੀ ਕੋਸ਼ਿਸ਼ ਕਰ ਰਿਹਾ। ਜਿਹਦੇ ਤੋਂ ਬਾਅਦ ਆਪਾਂ ਪਿਛਲੇ ਮੋਰ ਦੈਨ 15 ਡੇਜ਼ ਤੋਂ ਇਹਦੇ ਪਿੱਛੇ ਲੱਗੇ ਹੋਏ ਸੀਗੇ ਤੇ ਐਟ ਲਾਸਟ ਸਾਨੂੰ ਇਹ ਸ਼ਿਵਾਜੀ ਟਰਮੀਨਲ ਤੋਂ ਆਪਾਂ ਇਹਨੂੰ ਫੜ ਲਿਆ।
ਸਰ, ਟੋਟਲ ਕਿੰਨੇ ਲੋਕਾਂ ਨਾਲ ਠੱਗੀ ਮਾਰੀ ਹੈ ਹੁਣ ਤੱਕ, ਕੁਛ ਇਨਵੈਸਟੀਗੇਸ਼ਨ ਪਤਾ ਲੱਗਿਆ ਜੀ?
ਇਹ ਹੱਲੇ ਅੰਡਰ ਇਨਵੈਸਟੀਗੇਸ਼ਨ ਹੈ, ਬਟ ਜਿੱਥੇ ਤੱਕ ਸਾਡੇ ਧਿਆਨ ਚ ਆਇਆ, ਤਿੰਨ ਤੋਂ ਚਾਰ ਲੋਕ ਇਹੋ ਜਿਹੇ ਨੇ ਜਿਹਦੇ ਤੇ ਮਤਲਬ ਅਰਾਊਂਡ ਅਪਰੋਕਸੀਮੇਟਲੀ 1 ਤੋਂ 2 ਕਰੋੜ ਦੀ ਠੱਗੀ ਇਨ ਟੋਟਲ ਹੈਗੀ ਹੈ।